ਜਿਹੜੀ ਚੀਜ਼ ਕੋਈ ਬੰਦਾ ਇਮੇਜਿਨ ਨਹੀਂ ਕਰ ਸਕਦਾ, ਮੈਂ ਉਸ ਚੀਜ਼ ਨੂੰ ਦੇਖ ਰਿਹਾ। ਮੇਰੇ ਕੋਲ ਬਹੁਤ ਸਾਰੀਆਂ ਤਸਵੀਰਾਂ ਇਹੋ ਜਿਹੜੀਆਂ ਮੈਂ ਕੈਪਚਰ ਕੀਤੀਆਂ ਕਿ ਜਿਨ੍ਹਾਂ ਵਿੱਚ ਬਿਜਲੀ ਉੱਪਰੋਂ ਨੀਚੇ ਤੱਕ ਆ ਰਹੀ ਹੈ। ਪਿੰਡਾਂ ਦੇ ਵਿੱਚ ਨਿਸ਼ਾਨ ਸਾਹਿਬ ਸਭ ਤੋਂ ਉੱਪਰ ਹੁੰਦਾ ਹੈ ਗੁਰਦੁਆਰੇ ਦੇ, ਉਹ ਇੱਕ ਤਰ੍ਹਾਂ ਲਾਈਟਨਿੰਗ ਕਨੈਕਟਰ ਦਾ ਹੀ ਕੰਮ ਕਰਦਾ ਹੈ। ਨਿਸ਼ਾਨ ਸਾਹਿਬ ਹਾਈਟ ਤੇ ਹੈ ਨਾ, ਪਿੰਡ 'ਚ ਸਭ ਤੋਂ ਉੱਪਰ ਉਹੀ ਹੋਏਗਾ, ਬਿਲਡਿੰਗ ਦੇ ਉੱਪਰ ਵੀ, ਸਾਰੀ ਬਿਲਡਿੰਗ ਤੋਂ ਉੱਪਰ ਹੋਏਗਾ। ਤੇ ਉਹ ਕੀ ਹੋਏਗਾ, ਲਾਈਟਨਿੰਗ ਜਦੋਂ ਆਏਗੀ, ਉਹ ਉੱਪਰੋਂ ਹੀ ਫੜ ਲੇਗਾ, ਸਿੱਧੀ ਅਰਥ ਕਰ ਦੇਗਾ ਉਹਨੂੰ, ਅਰਥਿੰਗ ਕਰ ਦੇਗਾ ਉਹਦੀ। It works as, ਹਾਂ, ਸਾਇੰਸ ਹੈ ਨਾ ਉਹਦੇ ਪਿੱਛੇ।
ਤੁਸੀਂ ਕਿੰਨੀ ਡੂੰਘੀ ਗੱਲ ਕਹੀ ਹੈ, ਹਾਂ।
ਹਜੇ ਤਾਂ ਤੁਹਾਨੂੰ ਮੈਂ ਗੋਲਡਨ ਟੈਂਪਲ ਦੀ ਗੱਲ ਦੱਸਦਾ, ਹਰਮੰਦਰ ਸਾਹਿਬ ਦਰਬਾਰ ਸਾਹਿਬ ਦੀ, ਜਿੱਥੇ ਸੈਂਟਰ 'ਚ ਮੇਨ ਗੁਰਦੁਆਰਾ ਹੈ, ਉਹਦੇ ਉੱਪਰ ਇੱਕ ਸਨਫਲਾਵਰ ਵਰਗਾ ਸਟਰਕਚਰ ਲੱਗਾ ਹੋਇਆ।
ਜਿਹੜਾ ਸਾਡਾ ਗੋਲਡਨ, ਉਹ ਜਿਹੜਾ ਗੁੰਬਦ ਬਣਿਆ ਹੋਇਆ ਸੋਨੇ ਦਾ।
ਗੋਲਡਨ ਗੁੰਬਦ ਬਣਿਆ, ਹਾਂ, ਉਹਦੇ ਟੌਪ ਤੇ ਬਿਲਡਿੰਗ ਦੀ ਸਭ ਤੋਂ ਹਾਈਐਸਟ।
ਸੋ ਤੁਸੀਂ ਕਹਿ ਰਹੇ ਕਿ ਦਰਬਾਰ ਸਾਹਿਬ ਤੇ ਵੀ ਜੇ ਬਿਜਲੀ ਡਿੱਗਣ ਦੇ ਲਈ
ਜੇ ਗਿਰੀ ਤਾਂ ਉਹ ਸਿੱਧੀ ਉੱਪਰ ਚੱਲ ਜਾਏਗੀ, ਰਿਫਲੈਕਟ ਹੋ ਕੇ, ਉਹ ਥੱਲੇ ਨਹੀਂ ਜਾਏਗੀ।
ਲਾਈਕ ਉਹ ਕਿੱਦਾਂ, ਉਹ ਛੋਟਾ ਜਿਹਾ ਜੰਤਰ ਕਿੱਦਾਂ ਕੰਟਰੋਲ ਕਰ ਲੇਗਾ?
ਉਹ ਰਿਫਲੈਕਟਰ ਹੈ। ਉਹਦੇ ਸਾਈਡ ਤੇ ਸਪਾਈਕਸ ਬਣੀਆਂ ਇਦਾਂ ਦੀਆਂ, ਸੈਂਟਰ ਦੇ ਵਿੱਚ ਇੱਕ ਇਦਾਂ ਵਿੱਚ ਉਹਦੇ ਨੌਬ ਹੈ, ਮਤਲਬ ਉਹ ਵੀ ਇੱਕ ਸਪਾਈਕ ਹੀ ਕਹਿ ਲਓ।
ਸਰੋਵਰ ਦੇ ਵਿੱਚ ਬਣਿਆ ਹੋਇਆ ਤੇ ਅਰਥ ਨਹੀਂ ਉਹਨਾਂ ਨੇ ਕਰਾਇਆ?
ਕਰਾਇਆ ਨਹੀਂ, ਕਰੇਗਾ ਹੀ ਨਹੀਂ ਉਹ, ਉਹਦਾ ਕੰਮ ਹੀ ਰਿਫਲੈਕਸ਼ਨ ਹੈ।
ਉਹ ਰਿਫਲੈਕਟ ਕਰ ਦੇਗਾ।
ਸਿੱਧੀ ਉੱਪਰ ਭੇਜ ਦੇਗਾ।
ਉਹੀ ਬਿਜਲੀ ਨੂੰ ਉੱਪਰ ਭੇਜ ਦੇਗਾ ਔਰ ਜਿਹੜਾ ਨਿਸ਼ਾਨ ਸਾਹਿਬ ਹੈ, ਉਹ ਉਹਨੂੰ ਅਰਥ ਕਰ ਦੇਗਾ।
ਉਹ ਅਰਥ ਕਰਦਾ, ਕਿਉਂਕਿ ਉਹਦੇ ਨੀਚੇ ਤੁਸੀਂ ਦੇਖਿਆ ਹੈਗਾ ਬਹੁਤ ਵੱਡਾ ਸੀਮੈਂਟ ਦਾ ਵੀ ਬਣਿਆ ਹੁੰਦਾ ਇੱਕ ਬੇਸ, ਉਹਦੇ ਵਿੱਚੋਂ ਬਹੁਤ ਉੱਪਰ ਰੋਡ ਜਾਂਦੀ ਆ ਉਹ, ਜਿਹਦੇ ਉੱਪਰ ਉਹਨੂੰ ਫਿਰ ਢੱਕਦੇ ਆ। ਜੇ ਆਪਾਂ ਗੋਲਡਨ ਟੈਂਪਲ ਜਾਂਦੇ ਆ ਤਾਂ ਹਰਮੰਦਰ ਸਾਹਿਬ ਮੱਥਾ ਟੇਕਦੇ ਆ, ਸਾਨੂੰ ਉੱਥੇ ਸਾਇੰਟੀਫਿਕ